ਜਥੇਬੰਦੀਆਂ ਦੇ ਜਿਹੜੇ ਕਿ ਇੱਥੇ ਕਿਸਾਨ ਜਿਹੜੇ ਪਹੁੰਚੇ ਹੋਏ ਨੇ, ਉਹ ਇਸ ਵਕਤ ਜਿਹੜੇ ਕਿ ਮੀਟਿੰਗ ਹਾਲ ਦੇ ਬਾਹਰ ਵੀ ਖੜ੍ਹੇ ਨੇ। ਕਾਫੀ ਵੱਡਾ ਜਮਾਵੜਾ ਹੈ। ਅੰਦਰ ਦੇਖਦੇ ਹਾਂ ਕੀ ਨਿਕਲ ਕੇ ਆਉਂਦਾ ਹੈ। ਅਸੀਂ ਤੁਹਾਡੇ ਕੁਝ ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਇਸ ਵਕਤ ਜਿਹੜਾ ਕਿ ਮੀਟਿੰਗ ਦਾ ਕੀ ਇਸ ਤਰ੍ਹਾਂ ਦਾ।
ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਜੋ ਆਗੂ ਨੇ।
ਅਸੀਂ ਇਸ ਵਕਤ ਜਿੱਥੇ ਪਾਤੜਾਂ ਗੁਰਦੁਆਰਾ ਗੁਰੂ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਵਿਖੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਚੱਲ ਰਹੀ ਹੈ। ਇੱਥੇ ਹੋਰ ਜਥੇਬੰਦੀਆਂ ਵੱਖ-ਵੱਖ ਜਿੰਨੇ ਵੀ ਜਥੇਬੰਦੀਆਂ ਇੱਥੇ ਪਾਤੜਾਂ ਦੇ ਵਿੱਚ ਅੱਜ ਉਹਨਾਂ ਦੀ ਇੱਕ ਮੀਟਿੰਗ ਚੱਲ ਰਹੀ ਹੈ, ਜਿਹਦੇ ਨਾਲ ਕਿ ਸਾਰਾ ਕਿਸਾਨ ਜਥੇਬੰਦੀਆਂ ਸਾਰੀਆਂ ਇਕਮੁੱਠ ਹੋ ਕੇ ਹੀ ਇਹ ਲੜਾਈ ਲੜਨ, ਜਿਹੜੀਆਂ ਕਿ ਸਾਰੇ ਕਿਸਾਨਾਂ ਦੀ ਲੜਾਈ ਹੈ ਇਹ। ਅਸੀਂ ਤੁਹਾਨੂੰ ਦਿਖਾਉਂਦੇ ਇਸ ਵਕਤ ਦਾ ਜਿਹੜਾ ਕਿ ਬੰਦ ਕਮਰੇ ਦੇ ਵਿੱਚ ਮੀਟਿੰਗ ਚੱਲ ਰਹੀ ਹੈ। ਅਸੀਂ ਕੁਛ ਜਿਹੜੀ ਕਿ ਆਜ਼ਾਦ ਕਿਸਾਨ ਆਜ਼ਾਦ ਜਥੇਬੰਦੀ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਅੱਜ ਜਿਹੜਾ ਜਥੇਬੰਦੀ ਵੱਲੋਂ ਰਿਸਪਾਂਸ ਮਿਲਦਾ ਲੱਗਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਦੀ ਜਿਹੜੀ ਇਹ ਜਥੇਬੰਦੀ ਦੀ ਮੀਟਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ ਵੀ ਕਿਸਾਨਾਂ ਨੂੰ ਕਾਫੀ ਉਮੀਦਾਂ ਹੈ ਔਰ ਜਿਹੜਾ ਕਿ ਸਾਰੇ ਦੇਸ਼ ਦਾ ਧਿਆਨ ਹੀ ਅੱਜ ਕਿਸਾਨਾਂ ਵੱਲ ਚੱਲ ਰਿਹਾ ਹੈ, ਜਿੱਥੇ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ 'ਤੇ ਬੈਠੇ ਨੇ ਖਨੌਰੀ ਬਾਰਡਰ ਦੇ ਉੱਤੇ ਔਰ ਧਿਆਨ ਸਭ ਸਾਰੇ ਦੇਸ਼ ਦਾ ਹੀ ਕਿਸਾਨਾਂ ਵੱਲ ਚੱਲ ਰਿਹਾ ਹੈ। ਕਿਸ ਤਰ੍ਹਾਂ ਦੀ ਅੱਜ ਦੀ ਮੀਟਿੰਗ ਦਾ ਤੁਹਾਡਾ ਰਿਜ਼ਲਟ ਮਿਲੂ?
ਦੇਖੋ, ਦੋਵੇਂ ਫੋਰਮਾਂ ਵੱਲੋਂ ਲਗਾਤਾਰ ਜਿਹੜੇ ਮੋਰਚੇ ਵਿੱਢੇ ਗਏ, ਅੱਜ ਪੂਰੇ ਗਿਆਰਾਂ ਮਹੀਨੇ ਹੋ ਗਏ ਤੇਰਾਂ ਤਰੀਕ ਨੂੰ। ਅੱਜ ਸੰਯੁਕਤ ਮੋਰਚੇ ਵੱਲੋਂ ਵੀ ਜੋ ਮੀਟਿੰਗ ਰੱਖੀ ਗਈ ਹੈ ਦੋਵੇਂ ਫੋਰਮਾਂ ਨਾਲ ਸਾਂਝੀ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਸ਼ੁਰੂ ਹੋਈ ਹੈ। ਚੰਗੇ ਪੱਖ ਆਉਣ ਦੀ, ਪੋਜ਼ੀਟਿਵ ਰਹਿਣ ਦੀ ਸੰਭਾਵਨਾ ਹੈ। ਇਕੱਠੇ ਸੰਘਰਸ਼, ਕਿਉਂਕਿ ਜਿਹੜੀਆਂ ਮੰਗਾਂ ਲੈ ਕੇ ਲੜ ਰਹੇ ਹਾਂ ਪੂਰੇ ਦੇਸ਼ ਦੀਆਂ, ਪੂਰੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ 'ਤੇ ਤਕਰੀਬਨ ਸਾਨੂੰ ਸਾਰਿਆਂ ਨੂੰ ਹੀ ਰਲ ਕੇ ਜੇ ਸੰਘਰਸ਼ ਕਰੀਏ ਤਾਂ ਅਸੀਂ ਕੇਂਦਰ ਸਰਕਾਰ ਨੂੰ ਦਬਾ ਕੇ ਆਪਣੀਆਂ ਮੰਗਾਂ ਪ੍ਰਵਾਨ ਕਰਾ ਸਕਦੇ ਹਾਂ। ਪਰ ਲਗਾਤਾਰ ਗਿਆਰਾਂ ਮਹੀਨਿਆਂ ਤੋਂ ਬੈਠੇ ਹਾਂ ਮੋਰਚਿਆਂ ਦੇ ਵਿੱਚ ਅਤੇ ਅੱਜ ਉਣੰਜਾ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਦਾ ਮਰਨ ਵਰਤ ਸ਼ੁਰੂ ਹੈ। ਉਸ ਸਮੇਂ ਕਿੰਨਾ ਕਾਫੀ ਸਮਾਂ ਲੰਘਣ ਤੋਂ ਬਾਅਦ ਸੰਯੁਕਤ ਮੋਰਚੇ ਵੱਲੋਂ ਵੀ ਇੱਕ ਹਮਾਇਤ ਦਾ ਮਤਲਬ ਨਾਲ ਜੁਟਵੇਂ ਪ੍ਰੋਗਰਾਮ ਕਰਨ ਦਾ ਜੋ ਫੈਸਲਾ ਹੋਇਆ ਸੀਗਾ, ਕੀਤੇ ਵੀ ਆ। ਅਤੇ ਅੱਜ ਉਹਨਾਂ ਦਾ ਜਾ ਕੇ ਖਨੌਰੀ ਬਾਰਡਰ 'ਤੇ ਵੀ, ਸ਼ੰਭੂ ਬਾਰਡਰ 'ਤੇ ਵੀ ਡੱਲੇਵਾਲ ਸਾਹਿਬ ਦਾ ਵੀ ਹਾਲ ਚਾਲ ਜਾਣਿਆ ਜਾਏ। ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ 'ਤੇ ਵੀ ਗਿਆ, ਸੱਦਾ ਪੱਤਰ ਦਿੱਤਾ ਸੀਗਾ। ਅੱਜ ਜਿਹੜੀ ਮੀਟਿੰਗ ਆ ਉਹ ਪੋਜ਼ੀਟਿਵ ਰਹਿਣ ਦੀ ਸੰਭਾਵਨਾ ਅਤੇ ਆਉਣ ਵਾਲੇ ਸਮੇਂ 'ਚ ਤਕਰੀਬਨ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠੀਆਂ ਜਥੇਬੰਦੀਆਂ ਪੂਰੇ ਦੇਸ਼ ਦੀਆਂ ਲੜਦੀਆਂ ਨਜ਼ਰ ਆਉਣ।
ਕਿਹੜੀ ਕਿਹੜੀ ਜਥੇਬੰਦੀ ਆ ਜਿਹੜੀ ਇੱਥੇ ਕੀ ਇਕੱਠੀ ਹੋ ਕੇ ਇੱਕ ਮੰਚ 'ਤੇ ਬੈਠੀ ਆ ਔਰ ਅੱਜ ਉਹਦੇ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਨਿਕਲੂਗਾ? ਕਿਹੜੀ ਕਿਹੜੀ ਜਥੇਬੰਦੀ?
ਦੇਖੋ, ਅੱਜ ਜਿੰਨੀਆਂ ਸੰਯੁਕਤ ਮੋਰਚੇ ਦੇ ਵਿੱਚ ਜਥੇਬੰਦੀਆਂ ਨੇ ਸਾਰੀਆਂ ਤਕਰੀਬਨ ਉਹ ਸ਼ਾਮਲ ਹੋਈਆਂ ਹੋਈਆਂ ਨੇ। ਉਹਨਾਂ ਦੀ ਜਿਹੜੀ ਸਾਰੀਆਂ ਜਥੇਬੰਦੀਆਂ ਦੀ ਇੱਕ ਕਮੇਟੀ ਬਣੀ ਹੋਈ ਹੈ ਸੰਯੁਕਤ ਮੋਰਚੇ ਦੀ, ਉਹ ਆਈ ਹੈ ਅਤੇ ਨਾਲ ਹਮਾਇਤ ਦੇ ਵਿੱਚ ਆਏ ਹੋਏ ਆ ਸਾਥੀ ਵਲੰਟੀਅਰ ਵੀਰ ਨਾਲ ਆਏ ਆ ਅਤੇ ਦੋਵੇਂ ਫੋਰਮਾਂ ਦੀਆਂ ਜਥੇਬੰਦੀਆਂ ਸਾਂਝੀਆਂ ਜਿੰਨੀਆਂ ਫੋਰਮਾਂ ਦੇ ਵਿੱਚ ਲੜਾਈ ਲੜ ਰਹੀਆਂ ਉਹ ਵੀ ਪਹੁੰਚੇ ਹੋਏ ਆ। ਤਕਰੀਬਨ ਸਾਰੀਆਂ ਜਥੇਬੰਦੀਆਂ ਦੇ ਹੀ ਵਰਕਰ ਆਏ ਹੋਏ ਆ। ਅੱਜ ਤੇਰਾਂ ਜਨਵਰੀ ਦਾ ਜਿਹੜਾ ਪ੍ਰੋਗਰਾਮ ਸੀ ਕਿ ਜਿਹੜੇ ਆਰਡੀਨੈਂਸ ਦੁਬਾਰੇ ਲਿਆਂਦੇ ਗਏ ਆ ਕੇਂਦਰ ਸਰਕਾਰ ਵੱਲੋਂ ਕਿ ਪੰਜਾਬ ਸਰਕਾਰ ਲਾਗੂ ਕਰੇ, ਉਹਨਾਂ ਦੀਆਂ ਕਾਪੀਆਂ ਸਾੜੀਆਂ ਵੀ ਜਾ ਰਹੀਆਂ ਨੇ। ਉਹਨਾਂ ਦੇ ਪ੍ਰੋਗਰਾਮ ਸੰਯੁਕਤ ਮੋਰਚੇ ਵੱਲੋਂ ਵੀ ਕੀਤੇ ਜਾ ਰਹੇ ਅਤੇ ਦੋਵੇਂ ਫੋਰਮਾਂ ਵੱਲੋਂ ਵੀ ਕੀਤੇ ਜਾ ਰਹੇ ਆ। ਲਗਾਤਾਰ ਮੀਟਿੰਗ ਚੰਗੇ ਮਾਹੌਲ ਦੇ ਵਿੱਚ ਸ਼ੁਰੂ ਹੋਈ ਹੈ ਅਤੇ ਚੰਗੇ ਰਿਜ਼ਲਟ ਰਹਿਣ ਦੀ ਸੰਭਾਵਨਾ।
ਜਿਵੇਂ ਕਿ ਲੱਗ ਰਿਹਾ ਹੈ ਕਿ ਅੱਜ ਜਿਹੜੀ ਕਿ ਇੱਥੇ ਗੁਰਦੁਆਰਾ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਵਿਖੇ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਚੱਲ ਰਹੀ ਆ, ਉਹ ਮੀਟਿੰਗ ਦੇ ਵਿੱਚ ਕੋਈ ਇੱਕ ਰਿਜ਼ਲਟ ਨਿਕਲੂਗਾ ਕਿ ਸਾਰੇ ਇੱਕ ਮੰਚ ਤੇ ਕਿਸਾਨ ਆਉਣਗੇ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਅਸੀਂ ਤੁਹਾਨੂੰ ਇਹ ਵੀ ਪਲ ਪਲ ਦੀ ਜ- ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਜਿਹੜੀ ਅੱਜ ਇੱਥੇ ਅ, ਗੁਰਦੁਆਰਾ ਸਾਹਿਬ ਵਿਖੇ ਜਿਹੜੀ ਕਿ ਅ, ਮੀਟਿੰਗ ਦੇ ਵਿੱਚ ਕੀ ਡਿਸੀਜਨ ਲਿਆ ਜਾਂਦਾ ਹੈ ਔਰ ਕਿਸ ਤਰ੍ਹਾਂ ਦਾ ਜਿਹੜਾ ਇਹਦੇ ਵਿੱਚ ਨਤੀਜਾ ਨਿਕਲ ਕੇ ਆਉਂਦਾ ਹੈ। ਤੁਹਾਨੂੰ ਇਸ ਵਕਤ ਜਿਹੜੇ ਕਿ ਅ, ਮੀਟਿੰਗ ਹਾਲ ਦੇ ਵਿੱਚ ਬੈਠੇ ਨੇ ਜਿਹੜੇ ਅ, ਕਿਸਾਨ ਆਗੂ ਨੇ, ਉਹਨਾਂ ਦੀ ਮੀਟਿੰਗ ਚੱਲ ਰਹੀ ਆ। ਅਸੀਂ ਇਸ ਤੋਂ ਇਲਾਵਾ ਤੁਹਾਨੂੰ ਹੁਣ ਅ, ਜਿਹੜੇ ਕਿ ਮੀਟਿੰਗ ਦਾ ਰਿਜ਼ਲਟ ਜਿਹੜਾ ਕਿ ਪ੍ਰੈਸ ਕਾਨਫਰੰਸ ਕਰਕੇ ਦੱਸਣਗੇ, ਅਸੀਂ ਉਹ ਵੀ ਤੁਹਾਨੂੰ ਅ, ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ।